ਹੈ ਪੱਕੇ ਲਾਉਂਗਾ।
ਪੱਕੇ ਰੁਪਏ ਲਾ
ਨਹੀਂ ਬੱਚੇ ਇਹ ਕਿਹੜੇ ਬੱਕਰੇ ਦੀ ਬੀਟਲ ਦੇ ਹੀ ਆ?
ਹਾਂ ਹਾਂ ਬੀਟਲ ਨੇ ਬਈ।
ਬੱਚੇ ਬੀਟਲ ਨਹੀਂ ਹਨ, ਲੰਡੂ ਖੰਡੂ ਬੱਕਰੇ ਤੋਂ ਲੱਗੀ ਹੋਈ ਹੈ।
ਹੈ ਨਹੀਂ। ਹਾਂ,
ਬੱਕਰੀ ਚੰਗੀ ਆ, ਗਾਹਾਂ ਆਪਾਂ ਵਧੀਆ ਬੱਕਰੇ ਤੋਂ ਕਰਾ ਕੇ ਅਸਲ ਲਵਾ ਲਾਂਗੇ।
ਠੀਕ ਹੈ, ਸਹੀ ਸਹੀ, ਉਹੀ ਗੱਲ ਦਾ ਫਾਇਦਾ ਬਾਈ।
ਆਪਾਂ ਤਾਂ ਗੱਲ ਕਹਾਂਗੇ ਮੂੰਹ ਤੇ, ਕਿਉਂ ਜੀ? ਨਾ ਕੱਚੀ ਗਈ ਹੈ। ਕਿਉਂ ਬਾਬਾ ਜੀ? ਸਤਿ ਸ੍ਰੀ ਅਕਾਲ। ਤੜਕੇ ਖੜਾ ਸੀ ਤੂੰ ਪਿੰਡ, ਮੈਂ ਤੇਰੇ ਪਿੰਡ ਵੀ ਦੀ ਆਇਆ।
ਉਹ ਦੁਕਾਨ ਤੇ ਉੱਥੇ ਆ।
ਹਾਂ, ਬੁੜੀ ਕਹਿੰਦੀ ਆ ਜਾ ਪੁੱਤ ਚਾਹ ਵੀ ਲਵਾਂ। ਬਸ ਬੇਬੇ ਇੰਨੇ ਫਿਰ ਅਸੀਂ ਤੁਰ ਪਏ। ਬਾਈ ਬੱਚੇ ਹੁੰਦੇ ਅਸਲੀ, ਤੈਨੂੰ ਮੁੱਲ ਲਾਉਂਦਾ ਮੈਂ ਅਸਲੀ। ਬੱਕਰੀ ਚੰਗੀ ਐ, ਬੱਚੇ ਕਿਸੇ ਕੰਡਮ ਬੋਕਦੇ ਨੇ।
ਸਹੀ ਹੈ।
ਸਿੱਧੀਆਂ ਗੱਲਾਂ ਨੇ, ਬੇਰੜੇ ਜੇ ਬੋਕਦੇ ਬੱਚੇ ਨੇ। ਪਿਓਰ ਬੱਕਰੇ ਹੁੰਦੇ ਜੇ ਪੱਠ ਵਰਗੇ ਕੰਨ ਹੁੰਦੇ ਹੈਂ।
ਪੱਕੇ ਰੁਪਏ ਲਾ
ਓ ਬਾਈ ਦੱਸ,
ਅਠਾਈ ਹਜ਼ਾਰ
ਅਠਾਈ ਦੀ ਨਹੀਂ ਵਿਕਦੀ ਬੱਕਰੀ, ਸਤਾਰਾਂ ਦੀ ਦੇ। ਹੋਰ ਫਿਰ ਕਸਰ ਕੀ ਹੈ?
ਕਹਿ
ਪਰ ਕਿੰਨੇ ਦੀ?
ਅਠਾਈ
ਨਾ ਅਠਾਈ ਅਠੂਈ ਨਹੀਂ ਵਿਕਦੀ। ਕੋਈ ਕੱਚੇ ਬੰਦਾ ਬੱਚਿਆਂ ਨੂੰ ਵੀ ਤਿੰਨ ਨੂੰ ਕੀ ਕਰਾਂਗੇ, ਚੱਜ ਦੇ ਦੋਏ ਬਹੁਤ ਨੇ। ਕਿਉਂ ਜੀ? ਪੁੱਤ ਤਾਂ ਕਹਿੰਦਾ ਜੇ ਹੋਵੇ ਤਾਂ ਇੱਕੇ ਵਧੀਆ, ਜੇ ਲਾਇਕ ਲਿਕੜ ਜੇ। ਵੀਹ ਨੂੰ ਕੀ ਕਰਾਂਗੇ?
ਇਹ ਲੈ ਕੇ ਤੋਂ ਕੀ ਕਰਾਉਣਾ ਹੈ?
ਬੇ ਲੈ ਕੇ ਤੋਂ ਕੀ ਕਰਾਣਾ, ਜਿਹੜੇ ਮਾਂ-ਬਾਪ ਦਾ ਨਾਂ ਹੀ ਨਾ ਕੱਢਣ। ਹਾਂ ਦੱਸ ਦੇ ਦੇ
ਦੇ ਦਾਂਗੇ ਹਿਸਾਬ ਦਾ ਜੀ।
ਯਾ ਯਾਰ ਕੀ ਕਰਾਂ
ਉਹਦਾ ਇੱਕ ਬੱਚਾ ਨਾ
ਇਸਕਾ ਇੱਕ ਵਾਲੀ
ਜਾਂ ਕਾਲੀਆਂ ਲੈ ਲੈ ਫਿਰ,
ਉਹਦੇ ਇੱਕ ਪੱਠਾ ਸੀ।
ਕਾਲੀਆਂ ਲੈਣੀਆਂ,
ਕਾਲੀਆਂ ਲੈ ਲੈ ਫਿਰ, ਡੱਬੀਆਂ ਹੈ ਚੱਲ ਜੂਗੀ, ਚੱਲ ਜੂਗੀ।
ਪੂਰੀਆਂ ਤਾਂ ਅੱਗੇ ਬਹੁਤ ਅੰਕਲ।
ਕੰਨ ਨਹੀਂ ਹੈਗੇ ਇਹਦੇ
ਹਾਂ ਨਹੀਂ, ਹਾਂ ਦੇਸੀ ਹੈ, ਸੋਹਣੀ ਲੈ ਕੇ ਦੇਣੀ ਹੈ ਬੱਕਰੀ।
ਵੀਰੇ। ਇਹ ਨਹੀਂ ਲੈਣੀ ਵੀਰੇ, ਇਹ ਨਹੀਂ ਲੈਣੀ, ਨਹੀਂ ਲੈਣੀ ਵੀਰੇ।
ਪੂਰੇ ਰੰਗ ਦੇ।
ਉਹ ਕਹਿੰਦੇ ਵੀ ਸਾਨੂੰ ਪਿਓਰ ਬੀਟਲ ਦਵਾ, ਗਲਤ ਕੰਮ ਨਹੀਂ ਕਰਦੇ ਆਪਾਂ।
ਇਹ ਸ- ਸਿੱਟੀ ਤੇਰੇ ਤੇ ਗੱਲ ਆ ਯਾਰ, ਸਪੈਸ਼ਲ ਫੋਨ ਕਰਕੇ ਆਇਆ ਉਹ ਤੇਰਾ ਨਹੀਂ ਨੁਕਸਾਨ ਕਰਨ ਦਿੰਦੇ ਅਸੀਂ।
ਆਪਦੇ ਹਜ਼ਾਰ ਬਾਰਾਂ ਸੌ ਪਿੱਛੇ ਮੈਂ ਮਾਲ ਦਾ ਨਾਸ ਅਗਲੇ ਦਾ ਉਹ ਨਹੀਂ, ਤੇਰਾ ਨੁਕਸਾਨ ਨਹੀਂ ਮੈਂ ਕਰਾਉਂਦਾ ਆਪਦੀ ਦਲਾਲੀ ਪਿੱਛੇ ਵੀਰੇ।
ਠੀਕ ਹੈ ਗੱਲ ਫਿਰ,
ਇੱਥੇ ਲਵਾਂਗੇ ਕੁਛ ਬਣੂ ਸਾਨੂੰ ਬਣ ਜੂ, ਨਹੀਂ ਆਪਦੇ ਘਰ ਨੂੰ ਵਗ ਜਾਂਗੇ। ਚੀਜ਼ ਦਵਾਵਾਂਗੇ ਵਧੀਆ, ਗਲਤ ਕੰਮ ਨਹੀਂ ਕਰਦੇ। ਦੇਸੀ ਤਾਂ ਇਹਨਾਂ ਦੇ ਬਹੁਤ ਨੇ ਪਹਿਲਾਂ, ਕਿਉਂ ਉੱਤੋਂ ਦੇਸੀ ਭਣ ਚ ਪੈਂਦੀ ਆ ਬੱਕਰੀ। ਲੋਕ ਕਹਿਣਗੇ ਕਿਹਨੇ ਦਵਾਈ ਆ? ਰਾਜੂ ਨੇ। ਕਹਿਣਗੇ ਉਹਨੂੰ ਕੰਜਰ ਨੂੰ ਪਤਾ ਹੀ ਨਹੀਂ ਕਾਸੇ ਦਾ, ਇਹ ਕਿਹੜਾ ਬੀਟਲ ਹੈ? ਫਿਰ ਐਂ ਕਹਿ ਦੇਣਗੇ ਲੋਕ, ਮੈਨੂੰ ਗਾਲਾਂ ਦੇਣਗੇ ਲੋਕ।
ਲੈ ਕੇ ਬੀਟਲੀ
ਮੈਂ ਨਹੀਂ ਇਹ ਕੰਮ ਕਰਦਾ ਬਈ। ਆਹ ਬੀਟਲ ਲੈ ਕੇ ਤੂੰ ਬਈ ਜਦ ਤਾਂ ਪੈਸੇ।
ਆ ਆ ਦੇਖ ਅੰਦਰ ਪੱਠ।
ਹਾਂ, ਇਹਦਾ ਕੀ ਮੰਗਦਾ?
ਇੱਕ ਬੱਚਾ ਇਹਦਾ ਸਤਾਈ ਹਜ਼ਾਰ ਮੰਗਦਾ ਇਹਦਾ।
ਇਹਨਾਂ ਦੇ ਪੂਰੀਆਂ ਕਹਿੰਦਾ ਬਹੁਤ ਨੇ
ਅੱਛਾ, ਪੂਰੇ ਲੈਣੀ ਆ।
ਇਹ ਕਿੰਨੇ ਕੁ ਸੂਈ ਆ ਇਹ?
ਬਾਈ। ਪਰਾਂ ਨੂੰ ਕਰ ਮਾੜੀ ਜੀ, ਕਮਾਲ ਹੈਗਾ ਪਿੱਛਾ ਇਹਨੂੰ ਕਮਾਲ ਹੈ। ਆ ਕੁਛ ਹੈ ਭਾਈ, ਬਚਾ ਇੱਕ ਹੈ।
ਆ ਬਾਈਆਂ ਦੇ ਦੱਸਣਾ ਤੀਹ ਹਜ਼ਾਰ ਦੀ।
ਹਾਂਜੀ, ਕਿੰਨੇ ਰੁਪਈਆਂ ਦੀ ਹੈ? ਕੀ ਲਾਇਆ ਮੁੰਡੇ ਤੁਸੀਂ?
ਦੱਸੋ।
ਲਾਓ।
ਨਵੇਂ ਦੰਦਾਂ 'ਚ ਦੂਜਾ ਸੂਆ, ਝੋਲਾ ਲਾ ਕੇ ਦੇਖ ਲਓ।
ਉਹ ਮੇਰਾ ਦੇਖਿਆ ਹੋਇਆ ਯਾਰ।
ਹਾਂ, ਵੇਖ ਲਓ।
ਪਹਿਲਾਂ ਹੈ ਤੀਹ ਹਜ਼ਾਰ ਕਿੱਥੋਂ ਦੇ ਭਰਾ, ਉਹ ਤਾਂ ਮੰਗਦਾ ਤੀਹ ਹਜ਼ਾਰ, ਐ ਕੱਚਾ ਕੰਮ ਨੀ।
ਦੋ ਹਾਂ, ਚਲੋ ਕਿ ਹਜ਼ਾਰ ਘੱਟ ਦੇ ਦਿਓ, ਹਜ਼ਾਰ ਖੰਡ ਦਾ ਹੋ ਜਾਂਦਾ।
ਸਹੀ ਆ ਜਾ ਬਾਬੇ।
ਹਜ਼ਾਰ ਰੁਪਇਆ ਘੱਟ ਦੇ ਦਿਓ।
ਨਾ, ਸਹੀ ਆ ਜਾ ਬਾਬੇ।
ਸਹੀ ਤਾਂ ਤਾਰ ਇੱਥੇ ਹੀ ਆ, ਫੇਰ ਹੀ ਸਹੀ ਆਉਂਗੇ ਨਾ ਗੱਲ।
ਕਰਦੇ ਆ ਕੁਛ ਨਹੀਂ ਜੇ ਤੁਹਾਡੇ ਪਸੰਦ ਹੈ।
ਹਾਂ, ਪਸੰਦ
ਨਹੀਂ, ਸਵਾਰ ਕੇ ਪਸੰਦ ਕਰ ਲਓ ਪਹਿਲਾਂ।
ਪਹਿਲਾਂ ਰਾਇ
ਕਰ ਲਓ, ਪਸੰਦ ਕਰ ਲਓ।
ਬਸ ਪੁੱਛਾਂ
ਪੁੱਛ ਲੈਣੇ।
ਕਿਆ ਪੁੱਛ? ਸੌ ਦੀ ਸੱਟ ਇੱਕ ਚ ਸੁਣਾ ਦਈਏ, ਭਕਾਈ ਨਾ ਕਰੀਏ। ਇੱਕੀ ਹਜ਼ਾਰ ਦੀ ਇਹ ਲੈਂਦਾ ਹੈ। ਬਸ ਐਵੇਂ ਤੈਨੂੰ ਵੀਹ ਕਹਾਂ, ਉੱਨੀ ਕਹਾਂ।
ਕੋਈ ਗੱਲ ਨਹੀਂ।
ਇਹਦਾ ਕਿਹੜਾ ਕੋਈ ਹਰਖ ਗੁੱਸਾ, ਭਾਵੇਂ ਅਗਲਾ ਕਿੰਨੇ ਕਵੇ।
ਇੱਕੀ ਦੀ ਦੇਣੀ ਹੈ, ਸਾਢੇ ਇੱਕੀ ਪੂਰੀ ਬਾਈ। ਚੱਲ ਮੇਰੇ ਭਾਈ।
ਆ ਰਾਜੂ, ਹੋਰ ਦੇ ਲੈ ਬੱਕਰੀ ਆ ਵੀ ਸ਼ੇਰੀ ਆਹ ਬੱਚਾ ਬਹੁਤ ਹਿੱਲਾ ਮੰਗਦਾ।
ਓਏ ਆ ਹੋਰ ਲੈਣੀ ਹੈ?
ਚੱਲ ਕੋਈ ਗੱਲ ਨਹੀਂ, ਕਹਿ ਦੇਣੇ ਆ ਹੋਰ ਕਰਾਂ, ਉਹ ਕਰ ਲਈ ਪਸੰਦ, ਫਿਰ ਦੱਸਾਂਗੇ ਤੈਨੂੰ। ਕੋਈ ਨਾ, ਪਸੰਦ ਕਰ ਲਈ ਕਰਾਂ। ਕਿਹੜੀ ਹੈ ਇਹ? ਆਹ ਡੱਬੀ ਨਹੀਂ, ਡੱਬੀ ਨਹੀਂ, ਨਹੀਂ ਆ ਮੰਨ।
ਇੱਕ ਮੇਮਣਾ ਤਕੜਾ ਦੇ ਕਿੱਡਾ ਨਾਗਰਾ ਬੱਕਰਾ।
ਬਈ ਐਂ ਹੁੰਦਾ ਸੌਦਾ ਤਾਂ ਦੋਨੇ ਤਰ੍ਹਾਂ ਦੀ ਰਾਜੀ ਖੁਸ਼ੀ ਨਾਲ ਹੁੰਦਾ, ਇਹ ਕਿਹੜਾ ਕੋਈ
ਇੱਕ ਗੱਲ ਸੁਣਦਾ ਨਹੀਂ ਆਹ ਗੱਲ ਤੇਰੇ ਮਤਲਬ ਦੀ ਉਹ ਜਮਾ ਤੱਕ ਸਾਹਮਣੇ ਉਹ ਲੈ ਭਾਈ, ਜੇ ਕੁਛ ਮੈਂ ਕਹਿ ਦਿਆਂ ਪੱਚੀ, ਜੇ ਉਹ ਭੱਜਣਗੇ ਭੱਜਣਗੇ, ਆਪਾਂ ਨਹੀਂ ਭੱਜਣਾ। ਸਾਢੇ ਬਾਈ ਹਜ਼ਾਰ ਦੀ ਬੱਕਰੀ ਦੇਣੀ ਹੈ। ਨਾ ਹੁਣ ਨਾ ਕਹੀਂ।
ਚੌਵੀ ਹਜ਼ਾਰ ਦੀ ਬੱਕਰੀ।
ਇਹਨਾਂ ਨੇ
ਅਸੀਂ ਵੀ
ਇਹਦਾ ਬਾਬਾ ਦਾ
ਨੌ ਦੇ ਅਸੀਂ ਤਾਂ ਪੱਚੀ ਆਖਿਆ ਸੀ ਨਾ, ਚੌਵੀ ਕਹਿੰਦਾ।
ਹਾਂ। ਹਾਂ, ਚਲੋ ਵੀ ਉਹ ਵੀ ਜਿਹੜਾ ਮਾਨ ਹੈ ਬਸ।
ਕਹਿਤਾ ਤਾਂ ਕਹਿਤਾ।
ਕਹਿ ਦੇ ਰਾਜੂ। ਨਹੀਂ ਨਹੀਂ, ਆ ਜਾ।
ਓਏ ਕਾਹਦੇ ਪਿੱਛੇ ਸਿੱਧੀ ਜਾਂਦੇ ਹੋ?
ਸਾਢੇ ਬਾਈ ਦੀ ਲੈਣਾ।
ਇਹਦਾ ਮਨ ਇਹਦਾ ਖੁਸ਼।
ਹਾਂ, ਸਾਢੇ ਬਾਈ ਦੀ ਹੋ ਗਈ ਯਾਰ।
ਨਹੀਂ ਨਹੀਂ, ਹਾਂ, ਖੁਸ਼ੀ ਖੁਸ਼ੀ ਨਾ ਸੌਦਾ ਦੇਖ, ਨਾਰਾਜ਼ਗੀ ਵਾਲਾ ਕੋਈ ਨਹੀਂ।
ਇਹਦਾ ਮਨ ਦੀ ਗੱਲ ਆ। ਜਿਹੜਾ ਸਿਆਣੇ ਬੰਦੇ ਨੇ ਕਹਿ ਤਾ ਜਰਾ ਪਹਿਲੀ ਗੱਲ ਹੈ।
ਮੈਂ
ਜਮਾ ਠੀਕ ਆ, ਉੱਥੇ ਬਣਦੀ ਹੈ ਜਮਾ।
ਤੇਈ ਦੀ ਬਣਦੀ ਆ।
ਹੋਰ ਫਿਰ ਸਿਆਣੇ ਬੰਦੇ
ਚਲੋ ਪੰਜ ਸੌ ਹੀ ਬਣਦਾ, ਸਾਢੇ ਬਾਈ ਦੀ ਲਈ ਹੈ।
ਨਹੀਂ ਯਾਰ, ਦੇਖਿਆ ਚੰਗਾ।
ਭਾਈ ਤੇਰਾ ਦੀ ਝੋਲਾ ਬਾਹਲਾ ਨਾ ਜਗਾਈ ਪਹਿਲਾਂ।
ਕੋਈ ਨਹੀਂ ਭਾਈ, ਮੰਗ ਲਿਆ ਤਾਂ ਕੀ ਹੋ ਗਿਆ, ਆਪਾਂ ਮੁੱਲ ਲਾਵਾਂਗੇ। ਚਾਰ ਹਜ਼ਾਰ ਦੀ ਦਿੰਨਾ।
ਚਾਰ ਦੀ, ਚਾਰ ਦੀ ਲੈ।
ਉਹ ਗਰੀਬ ਬੰਦੇ ਵੀ ਦੇਖਿਆ ਕਰੋ।
ਪੱਠ ਵੀ ਵੇਖ ਰਾਜੂ।
ਪੱਠ ਵੀ ਦੇਖ ਲਈ।
ਥੱਲੇ ਵੀ ਵੇਖ, ਸਿੰਗਲ ਆ ਜਾਵਾਂ, ਵੇਖ ਤੇ ਫਲੀਆਂ ਵਰਗੇ ਥਾਂ।
ਨਹੀਂ, ਥਣ ਸਹੀ ਹੈ।
ਹਾਂ ਜਾ ਯਾਰ, ਉਹ ਨਹੀਂ ਗੱਲ।
ਐਂ ਕਰਾਂ
ਬਾਈ ਹੋਈ ਪਿੱਛੇ ਜਦੋਂ ਮੈਂ ਕਰੀ ਵਧੀਆ ਜੀ।
ਬਾਈ ਆ ਰੇ। ਉਹ ਤੁਸੀਂ ਕਾਹਤੋਂ ਲੜੀ ਜਾਂਦੇ ਹੋ ਆਪ 'ਚ?
ਰਾਜੂ ਦੀਆਂ ਫੋਟੋਆਂ ਪਿੱਛੇ ਲੜੀ ਜਾਂਦੇ ਆ ਨਾ।
ਹੋਰ ਖੜ ਜਾਓ ਤੁਸੀਂ, ਚਗਾਈ ਨਾ ਉਧਰ ਖਿੱਚ ਲਿਓ ਕੇ। ਬਾਈ ਸਾਈ ਕੱਢ, ਮਾੜਾ ਮੋਟਾ ਕਰ ਲਾਨੇ ਜੇ ਪੁੱਛੂ ਮੰਨੂਗਾ ਭਾਈ।
ਘੱਟ ਤੋਂ ਘੱਟ ਆ।
ਹੈ ਬਾਈ ਚਾਰ ਤਾਂ ਭਾਈ ਮੈਂ ਲਾਤਾ।
ਘੱਟ ਤੋਂ ਘੱਟ।
ਓਏ ਆਪੇ ਪਿੱਛੇ ਹੋਏ ਨਾ ਯਾਰ।
ਠੀਕ ਆ, ਚਾਰ ਦੀ ਪੰਤਾਲੀ ਸੌ ਦੀ ਦੇ ਬਾਈ, ਕੱਚੀ ਗੱਲ ਨਹੀਂ ਕਰਦਾ।
ਰਾਜੂ ਜੀ, ਰਾਜੂ ਮੇਰੀ ਗੱਲ ਸੁਣ ਯਾਰ, ਉਹ ਤਾਂ ਕੋਈ ਗੱਲ ਨੀ, ਤੂੰ ਜਿੰਨੇ ਦੀ ਆਈ ਉਹਨੇ ਦੀ ਪੰਤਾਲੀ ਸੌ ਦੀ ਕਿੱਥੇ ਆ ਭਰਾਵਾ?
ਕੁੜੀਆਂ ਨੇ,
ਓਏ ਹੋਰ ਕਿਆ? ਨਹੀਂ ਨਹੀਂ ਬਾਈ, ਪੱਟ ਤਾਂ ਵੇਖ ਲੈ ਯਾਰ।
ਗਰੀਬਣੀਆਂ ਨੇ ਵਿਚਾਰੀਆਂ।
ਉਹ ਪੱਟ ਤਾਂ ਵੇਖ ਲਓ ਮਹਾਰਾਜ। ਉਹ ਵੀ ਗਰੀਬ ਬੰਦੇ ਆ।
ਉਹ ਵੇਖ ਲਈ, ਕੋਈ ਨੀ, ਇੱਕ ਜੋ ਕੀ ਜਾਂਦਾ ਓਏ, ਦੇ ਦੇ
ਨਹੀਂ ਨਹੀਂ, ਇਹ ਯਾਰ ਪੰਤਾਲੀ ਸੌ ਦੀ ਮਹਾਰਾਜ, ਸਾਰੇ ਪੰਚਾਇਤ ਹੀ ਖੜੀ, ਪੰਤਾਲੀ ਸੌ ਦੀ ਪੱਠ ਕਮਾਲ ਕਰੀ ਜਾਂਦੇ ਤੁਸੀਂ।
ਹੈ
ਕਿੰਨੇ ਵਾਰ ਤੂੰ ਕਿੰਨੇ ਮੈਂ ਸੱਤ ਹਜ਼ਾਰ ਦੀ ਰਾਜੂ ਲੈ ਜਾ।
ਉਹ ਦੇ ਦੇ। ਨਾ ਨਾ ਨਾ।
ਸਾਢੇ ਅੱਠ ਮੰਗਿਆ, ਸੱਤ ਕਹਿਦਾ, ਮੈਂ ਕਿਹਾ ਚੱਲ ਬੁੜੀਆਂ ਕਰਕੇ ਕਹਿਦਾ ਆਪਾਂ।
ਅਗਲੀਆਂ ਤਾਂ ਪੰਜ ਕਹਿ ਵੀ ਨਹੀਂ ਰਹੀਆਂ, ਤੂੰ ਪਹਿਲੀ ਬੋਲੀ ਜਾਂਦਾ ਪੰਜ ਦੇ ਦੇ।
ਨਹੀਂ ਨਹੀਂ,
ਦੇਖ ਲਓ ਸਾਢੇ ਚਾਰ ਦੀ, ਦੋ ਸੌ ਦੋ ਸੌ ਦੋ ਸੌ ਘੱਟ ਚਾਰ, ਆਹ ਪੰਜ ਦੀ ਦੇ ਦੇ।
ਜਿੰਨੇ ਦੀ ਪੱਠ ਹੈਗੀ ਰਾਜੂ ਉਹਨੇ ਦੀ ਵੇਚ ਦੇ, ਸਾਢੇ ਚਾਰ ਦੀ ਨੀ ਦੇਣੀ। ਨਹੀਂ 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 ਜੀ ਨਹੀਂ।
ਜਾਂ ਬਹੁਤ ਹੈ।
ਦੇ ਦੇ ਯਾਰ।
ਹੈਂ
ਪੂਰੇ ਤੇ ਹੋਊਗਾ। ਇੱਥੇ ਚਾਰ ਹਜ਼ਾਰ ਹੀ ਦੇਵਾਂਗੇ ਜੇ ਲੈਣਾ।
ਖਰਚਾ ਬਾਈ ਖਰਚਾ, ਢਿੱਡ ਚੋਂ ਲਿਕੜਦਾ ਬੱਚਾ ਨਹੀਂ ਕੋਈ ਦਿੰਦਾ ਚਾਰ ਹਜ਼ਾਰ ਦਾ ਤਾਂ ਮੈਂ ਤਾਂ ਥੱਲੇ ਸੱਟ ਚੱਕ ਕੇ ਤਾਂ ਠੋਕਣੀ ਹੈ।
ਹਾਂ, ਉਹ ਵਿਚਾਰੀਆਂ ਸਿੱਧੀ ਉਹਨਾਂ ਨੂੰ ਕੀ ਪਤਾ ਆਈ ਆ।
ਉਰਾਂ ਕਰ ਓਏ, ਬਹੁਤਾ ਸਿਆਣਾ ਨਾ ਬਣ। ਲਿਖਿਆਈ ਤੁਹਾਡੀ ਆਪੋ ਉਹਦੀ ਪੂਰੀ ਪੰਜ ਦੀ ਹੋ ਗਈ ਬਸ।
ਨਹੀਂ ਬਾਈ, ਨਹੀਂ ਦੇਣੀ ਰਾਜੂ।
ਚੱਲ ਫਿਰ ਚੱਲੀਏ ਹੁਣ ਤੇਰੀ ਵੇਚ। ਹੈਂ
ਪੱਟ ਤਾਂ ਵੇਖ ਲਾ, ਕਦਰ ਤਾਂ ਵੇਖ, ਪੱਟ ਦੀ ਕਦਰ ਤਾਂ ਪਾ।
ਮੈਂ ਕਦਰ ਤੇਰੀ ਵੀ ਪਾਤੀ, ਪੱਠ ਦੀ ਵੀ ਪਾਤੀ। ਜਨਾਨੀਆਂ ਨੇ ਬੁੜੀਆਂ, ਜੇ ਬੰਦਾ ਹੁੰਦਾ ਮੈਂ ਹੋਰ ਪਾਉਂਦਾ।
ਸੱਤ ਦੀ ਕਹਿਤੀ ਯਾਰ, ਮੈਂ ਹੋਰ ਕੀ ਕਹਿਦਾ ਹੁਣ ਰਾਜੂ ਯਾਰ।
ਉਹ ਬੁੜੀਆਂ ਨੇ, ਮੈਂ ਹੋਰ ਬੰਦਾ ਹੁੰਦਾ ਤਾਂ ਝਾੜ ਵੀ ਦਿੰਦਾ ਤਾਂ।